ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ Shambu border ਦੀਆਂ ਤਸਵੀਰਾਂ, ਜਿੱਥੇ ਕੱਲ ਜਿਹੜਾ ਕੂਚ ਕੀਤਾ ਜਾਣਾ ਹੈ ਕਿਸਾਨਾਂ ਵੱਲੋਂ ਤੇ ਉਹਦੀਆਂ ਤਿਆਰੀਆਂ ਜਿਹੜੀਆਂ ਦੇਖ ਸਕਦੇ ਹੋ ਕਿ ਇਹ ਜਿਹੜਾ Poclain ਹੈ, ਬਿਲਕੁਲ ਇਹਨੂੰ ਟੈਂਕ ਬਣਾ ਦਿੱਤਾ, ਆਰਮੀ ਟੈਂਕ, ਤਾਂ ਕਿ ਕੱਲ ਨੂੰ ਜਿਹੜਾ ਉਹਨਾਂ ਦਾ ਮੁਕਾਬਲਾ ਕੀਤਾ। ਜਿਹੜੇ ਜਿਹੜੇ ਬਾਰਡਰ ਤੇ ਜਿਹੜੀ ਸਿਕਿਉਰਿਟੀ ਲੱਗੀ ਹੋਈ ਆ, ਉਹ ਸਿਕਿਉਰਿਟੀ ਦੇ ਜਵਾਬ ਦੇਣ ਦੇ ਲਈ ਕਿਸਾਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ। ਬਿਲਕੁਲ ਟੈਂਕ ਦੀ ਸ਼ਕਲ ਜਿਹੜੀ ਦੇ ਦਿੱਤੀ ਗਈ ਆ, ਇੱਕ ਟਰੈਕਟਰ ਨੂੰ ਤਿਆਰ ਕਰਕੇ ਤੇ ਵਗੈਰਾ ਸਾਰਾ ਕੁਝ ਜਿਹੜਾ ਅਰੇਂਜ ਕਰ ਲਿਆ ਗਿਆ ਆ।
ਇਹ ਮੋਦੀ ਦੀ ਮਿਹਰਬਾਨੀ ਹੋਈ ਹੈ ਵੀ ਸਾਨੂੰ ਇਹ ਕੰਮ, ਸਾਨੂੰ ਆਪਦਾ ਪੈਸਾ ਇਹਨਾਂ ਕੰਮਾਂ ਤੇ ਬਰਬਾਦ ਕਰਨਾ ਪੈ ਰਿਹਾ ਹੈ। ਠੀਕ ਹੈ, ਉਹਨਾਂ ਨੇ ਸਾਡੇ ਬੰਦਿਆਂ ਦੇ ਬਰੈਸਟਾਂ ਮਾਰੀਆਂ ਨੇ, ਟੀਅਰ ਗੈਸ ਦੇ ਹੰਝੂ ਗੋਲੇ ਮਾਰੇ ਨੇ, ਉਹਨਾਂ ਦੀ ਸੇਫਟੀ ਲਈ ਅਸੀਂ ਇਹ ਚੀਜ਼ ਤਿਆਰ ਕਰੀ ਹੈ।
ਇਹ ਜਿਹੜੀ Poclain machine ਹੈ, ਬਿਲਕੁਲ ਜਿਹੜੀ ਹੈ ਜੇ ਟੈਂਕੇ ਬਣਾ ਕੇ ਰੱਖ ਦਿੱਤੀ ਹੈ, ਇਹ ਕਿਵੇਂ ਮਨ ਚ ਆਇਆ ਵੀ ਆਪਾਂ ਇਹ ਚੀਜ਼ ਬਣਾਈਏ ਤਾਂ ਕਿ ਜਿਹੜਾ ਮੋਹਰੇ ਉਹਨਾਂ ਨੇ ਬੰਦੋਬਸਤ ਕੀਤੇ ਨੇ, ਉਹਨਾਂ ਬੰਦੋਬਸਤਾਂ ਦਾ ਥੋੜਾ ਜਿਹਾ ਆਪਾਂ ਪ੍ਰਬੰਧ ਕਰ ਸਕੀਏ?
Necessity is the mother of invention. ਇਹ ਮੋਦੀ ਦੀ ਮਿਹਰਬਾਨੀ ਹੋਈ ਹੈ ਵੀ ਸਾਨੂੰ ਇਹ ਕੰਮ, ਸਾਨੂੰ ਆਪਦਾ ਪੈਸਾ ਇਹਨਾਂ ਕੰਮਾਂ ਤੇ ਬਰਬਾਦ ਕਰਨਾ ਪੈ ਰਿਹਾ ਹੈ। ਠੀਕ ਹੈ, ਉਹਨਾਂ ਨੇ ਸਾਡੇ ਬੰਦਿਆਂ ਦੇ ਬਰੈਸਟਾਂ ਮਾਰੀਆਂ ਨੇ, ਟੀਅਰ ਗੈਸ ਦੇ ਹੰਝੂ ਗੋਲੇ ਮਾਰੇ ਨੇ, ਉਹਨਾਂ ਦੀ ਸੇਫਟੀ ਲਈ ਅਸੀਂ ਇਹ ਚੀਜ਼ ਤਿਆਰ ਕਰੀ ਹੈ। ਸਾਰਾ ਅਸੀਂ ਪੂਰਾ ਤਿਆਰ ਕਰਕੇ ਪਹਿਲਾਂ ਮਸ਼ੀਨ ਨੂੰ ਘਰੇ ਟਰਾਈ ਕਰਕੇ ਫਿਰ ਉਹ ਤੋਂ ਬਾਅਦ ਤਿਆਰ ਕੀਤਾ ਜੀ। ਹਾਂਜੀ
ਜਿਹੜੇ ਬੈਰੀਕੇਡਰ ਤੋੜਨ ਵਾਲੇ ਬੰਦੋਬਸਤ ਪੂਰੇ ਪਲੈਨਿੰਗ ਹੈ?
ਵੀਰ ਜੀ, ਅਸੀਂ ਨਹੀਂ ਕਹਿੰਦੇ ਬੈਰੀਕੇਡ ਤੋੜਨ ਵਾਸਤੇ ਹੈ, ਅਸੀਂ ਕਹਿੰਦੇ ਹਾਂ ਸਾਨੂੰ ਸ਼ਾਂਤੀਪੂਰਵਕ ਰਾਹ ਦਿਓ, ਅਸੀਂ ਲੰਘਾਂਗੇ।
ਨਹੀਂ, ਫਿਰ ਵੀ ਜੇ ਕੱਲ ਲੋੜ ਪੈਂਦੀ ਹੈ ਸ਼ਾਂਤ ਜੀ,
ਅਸੀਂ ਕੋਈ ਹਿੰਸਾ ਦੇ ਉਹਦੇ 'ਚ ਨਹੀਂ। ਸਾਡੇ ਗੁਰੂ ਦਾ ਉਪਦੇਸ਼ ਹੈ ਸਰਬੱਤ ਦਾ ਭਲਾ। ਅਸੀਂ ਲੜਾਈ ਝਗੜਾ ਨਹੀਂ ਕਰਨਾ ਚਾਹੁੰਦੇ, ਸਾਨੂੰ ਸ਼ਾਂਤੀ ਨਾਲ ਰਾਹ ਦਿੱਤਾ ਜਾਵੇ। ਠੀਕ ਹੈ ਜੀ। ਹਾਂ, ਜੇ ਉਹ ਕਰਨਗੇ ਫਿਰ ਸਾਡੇ ਗੁਰਾਂ ਦਾ ਉਪਦੇਸ਼ ਇਹ ਵੀ ਹੈ, ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜੋ ਮੰਡਿਓ ਸੂਰਮਾ ਅਬ ਜੂਝਨ ਕੋ ਦਾਓ। ਜੇ ਉਹ ਸਾਡੇ ਨਾਲ ਦੋ ਹੱਥ ਕਰਨਾ ਚਾਹੁੰਦੇ ਆ ਫਿਰ ਚੂੜੀਆਂ ਸਾਡੇ ਵੀ ਨਹੀਂ ਪਾਈਆਂ।
ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਜ਼ੁਲਮ ਸਹਿਣਾ ਪਾਪ ਹੈ, ਜ਼ੁਲਮ ਕਰਨਾ ਪਾਪ ਹੈ, ਜ਼ੁਲਮ ਸਹਿਣਾ ਮਹਾਪਾਪ ਹੈ।
ਬਿਲਕੁਲ ਪਾਪ ਹੈ ਜੀ, ਬਿਲਕੁਲ ਪਾਪ ਹੈ ਜੀ।
ਕਿੰਨਾ ਕੁ ਵੈਸੇ ਖਰਚਾ ਆ ਗਿਆ ਇਹਦੇ ਤੇ ਅੰਦਾਜ਼ਾ ਜਿਹਾ?
ਇਹ ਤਾਂ ਬਾਈ ਜੀ ਸੰਗਤ ਦੇ ਕੰਮ ਨੇ, ਇਹਨਾਂ 'ਚ ਖਰਚੇ ਦੇਖੇ ਨਹੀਂ ਜਾਂਦੇ ਜੀ।
ਬਿਲਕੁਲ।
ਹਾਂਜੀ, ਜੇ ਸਾਨੂੰ ਹੋਰ ਮਸ਼ੀਨ ਦੀ ਵੀ ਜ਼ਰੂਰਤ ਪਈ ਅਸੀਂ ਹੋਰ ਵੀ ਮਸ਼ੀਨ ਤਿਆਰ ਕਰ ਲਾਂਗੇ। ਇਹ ਕੰਮ ਸੰਗਤ ਦੇ ਸਹਿਯੋਗ ਨਾਲ ਹੁੰਦੇ ਨੇ, ਪੈਸਾ ਸੰਗਤ ਦਾ, ਕੰਮ ਸੰਗਤ ਦਾ, ਸੰਗਤ ਨੇ ਆਪ ਕੀਤਾ ਜੀ।
ਇਹ ਆਈਡੀਆ ਵੈਸੇ ਆਇਆ ਕਿੱਥੋਂ ਵੀ ਮਨ 'ਚ ਇਹ ਚੀਜ਼ਾਂ ਤਿਆਰੀ ਕੀਤੀਆਂ ਜਾਣ? ਕਿਉਂਕਿ
ਇਹ ਵੀਰ ਜੀ ਮੈਂ ਤੁਹਾਨੂੰ ਹੁਣੇ ਕਹਿ ਕੇ ਹਟਾਂ ਜੀ, necessity is the mother of invention.
Okay,
ਹਾਂਜੀ, ਠੀਕ ਹੈ। ਇਹ ਤਾਂ ਮੋਦੀ ਨੇ ਸਾਨੂੰ ਤਿਆਰ ਕੀ ਮਜਬੂਰ ਕੀਤਾ ਵੀ ਅਸੀਂ ਇਹ ਕੰਮ ਕਰਿਆ। ਤੇ ਹੁਣ ਤੁਸੀਂ ਐਂ ਦੇਖੋ, ਅਸੀਂ ਸਾਰੇ ਤਿੰਨ ਦਿਨ ਹੋ ਗਏ ਆਪਦੇ ਕੰਮ ਕਾਰ ਛੱਡ ਕੇ ਇਹ ਮਸ਼ੀਨ ਤਿਆਰ ਕਰ ਰਹੇ ਹਾਂ।
ਕਿਸਾਨਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਹੈ ਕਿ ਸਾਡੀਆਂ ਕੇਂਦਰ ਨੇ ਮੰਗਾਂ ਨਹੀਂ ਮੰਨੀਆਂ ਤੇ ਜਿਹੜਾ ਕੱਲ ਗਿਆਰਾਂ ਵਜੇ ਜਿਹੜਾ ਇੱਥੋਂ ਦਿੱਲੀ ਨੂੰ ਕੂਚ ਕੀਤਾ ਜਾ, ਉਹਦੀਆਂ ਤਿਆਰੀਆਂ ਤੁਸੀਂ ਦੇਖ ਸਕਦੇ ਆ। Poclain machine ਜਿਹੜੀ ਬਿਲਕੁਲ ਉਹਦੇ ਚਲਾਉਣ ਦਾ ਡਰਾਈਵਰ ਦਾ ਜਿਹੜਾ ਸੇਫਟੀ ਆ, ਬਿਲਕੁਲ ਜਿਹੜਾ ਉਹਨੂੰ ਲੋਹੇ ਦੇ ਸ਼ੀਟਾਂ ਨਾਲ ਕਵਰ ਕਰ ਦਿੱਤਾ ਗਿਆ। ਵੱਡੀ ਸਾਰੀ Poclain ਚਾਰੇ ਪਾਸੇ ਘੁੰਮਦੀ ਆ, ਹੈਵੀ Poclain ਆ, ਜਿਹੜਾ Poclain ਨੂੰ ਬਿਲਕੁਲ ਐਜ਼ ਏ ਆਰਮੀ ਟੈਂਕ ਵਾਂਗੂ ਬਣਾ ਦਿੱਤਾ ਹੈ ਤਾਂ ਕਿ ਜਿਹੜੇ ਦੁਸ਼ਮਣ ਮੋਹਰੇ ਆ ਵੱਡੀ ਜਿਹੜੀ ਫੋਰਸ ਲੱਗੀ ਹੋਈ ਹੈ ਜਾਂ ਵੱਡੇ ਬੈਰੀਕੇਡਰ ਲੱਗੇ ਹੋਏ ਨੇ ਜਾਂ ਸਰੀਆ ਲੱਗਿਆ ਜਾਂ ਫਿਰ ਉਹ ਵਾਟਰ ਜਿਹੜੇ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਛੱਡਣੇ ਨੇ, ਉਹ ਸਾਰਾ ਜਿਹੜਾ ਉਹਨੂੰ ਅਟੈਕ ਕਰੇਗੀ। ਸੋ ਇਹ ਕਿਸਾਨਾਂ ਦੀ ਪਲੈਨਿੰਗ ਹੈ। ਇਸ ਦੇ ਨਾਲ ਹੋਰ ਜਿਹੜੇ ਹੋਰ ਮਸ਼ੀਨਾਂ ਵੀ ਲੋੜ ਪਈ ਤਾਂ ਕਹਿੰਦੇ ਆਉਣਗੀਆਂ। ਇਸੇ ਤਰ੍ਹਾਂ ਟਰੈਕਟਰ ਤਿਆਰ ਕੀਤਾ ਗਿਆ, ਇਸੇ ਤਰ੍ਹਾਂ ਇਹ ਚੀਜ਼ ਤਿਆਰ ਕੀਤੀ ਗਈ ਆ। ਸੋ ਬਹੁਤ ਵੱਡਾ ਜਿਹੜੇ ਤਿਆਰੀ ਪਲੈਨਿੰਗ ਹੈ। ਉਹ ਬਾਕੀ ਕਿਸਾਨਾਂ ਦਾ ਵੀ ਕਹਿਣਾ ਕਿ ਅਗਰ ਅੱਜ ਵੀ ਜਿਹੜੀ ਆ ਕੇਂਦਰ ਸਰਕਾਰ ਮੰਨਦੀ ਆ ਆਰਾਮ ਦੇਣਾ, ਤਾਂ ਅਸੀਂ ਇੱਥੋਂ ਆਪਣਾ ਜਿਹੜਾ ਵਾਪਸ ਚਲੇ ਜਾਵਾਂਗੇ, ਕਿਉਂਕਿ ਅਸੀਂ ਲੜਨਾ ਨਹੀਂ ਚਾਹੁੰਦੇ। ਕਿਸਾਨਾਂ ਦੀ ਇੱਕੋ ਹੀ ਮੰਗ ਹੈ ਵੀ ਅਸੀਂ ਲੜਨਾ ਨਹੀਂ ਚਾਹੁੰਦੇ, ਪਰ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ।